PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਥਾਣਾ ਧਾਰੀਵਾਲ ਅਧੀਨ ਪੈਂਦੇ ਜਾਪੂਵਾਲ ਵਿੱਚ ਜ਼ਮੀਨ ਜਾਇਦਾਦ ਦੀ ਲੜਾਈ ਨੂੰ ਲੈ ਕੇ ਸ਼ਰੀਕੇ ਵਿੱਚ ਹੋਈ ਲੜਾਈ ਦੌਰਾਨ 60 ਸਾਲਾ ਮਹਿਲਾ ਦੇ ਸਿਰ ਤੇ ਇੱਟਾਂ ਮਾਰ ਕੇ ਮੌਤ ਦੇ ਘਾਟ ਉਤਾਰਿਆ, ਸਖਤ ਕਾਰਵਾਈ ਦੀ ਕੀਤੀ ਮੰਗ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਕ੍ਰਿਸ਼ਨਾ ਦੇਵੀ ਦੇ ਪੁੱਤਰ ਜਤਿੰਦਰ ਕੁਮਾਰ ਉਰਫ ਸੋਨੂ ਪੁੱਤਰ ਲੇਟ ਹੰਸਰਾਜ ਵਾਸੀ ਜਾਪੂਵਾਲ ਨੇ ਦੱਸਿਆ ਕਿ ਸ਼ਰੀਕੇ ਵਿੱਚ ਉਸਦੇ ਚਾਚਿਆਂ ਨਾਲ ਉਹਨਾਂ ਦੀ ਕੁਝ ਮਰਲੇ ਸਾਂਝੀ ਜ਼ਮੀਨ ਨੂੰ ਲੈ ਕੇ ਨੀਹਾਂ ਕੱਢਣ ਨੂੰ ਲੈ ਕੇ ਤਕਰਾਰ ਚੱਲ ਰਹੀ ਸੀ, ਜਿਸ ਬਾਰੇ ਪਹਿਲਾਂ ਵੀ ਪੁਲਿਸ ਥਾਣੇ ਵਿੱਚ ਕਈ ਵਾਰ ਕੰਪਲੇਂਟ ਕੀਤੀ ਹੋਈ ਸੀ, ਪਰ ਅੱਜ ਦੁਪਹਿਰ 1:30 ਵਜੇ ਸਾਡੇ ਚਾਚੇ ਦੇ ਜਵਾਈ ਨੇ ਨੀਹਾਂ ਕੱਢਦੇ ਹੋਏ ਸਾਡੇ ਉੱਪਰ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ ਅਤੇ ਸਾਡੇ ਚਾਚੇ ਦੇ ਇੱਕ ਜਵਾਈ ਨੇ ਮੇਰੀ ਮਾਂ ਦੇ ਸਿਰ ਵਿੱਚ ਇੱਟ ਮਾਰ ਦਿੱਤੀ, ਜਿਸ ਨਾਲ ਉਹਨਾਂ ਦੀ ਮੌਤ ਹੋ ਗਈ, ਜਦ ਕਿ ਅਸੀਂ ਭੱਜ ਕੇ ਜਾਨ ਬਚਾਈ। ਜਿੱਥੇ ਉਹਨਾਂ ਨੇ ਐਸਐਸਪੀ ਗੁਰਦਾਸਪੁਰ ਤੋਂ ਇਨਸਾਫ ਦੀ ਗੁਹਾਰ ਵੀ ਲਗਾਈ ਹੈ ਅਤੇ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਡੈੱਡ ਬਾਡੀ ਸੜਕ ਤੇ ਰੱਖ ਕੇ ਧਰਨਾ ਪ੍ਰਦਰਸ਼ਨ ਕਰਨਗੇ। ਉੱਥੇ ਹੀ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਐਮਰਜੈਂਸੀ ਤੈਨਾਤ ਡਾਕਟਰ ਨਕੀਤਾ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਲੜਾਈ ਝਗੜੇ ਦਾ ਕੇਸ ਆਇਆ ਸੀ, ਮ੍ਰਿਤਕ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਮ੍ਰਿਤਕ ਦੀ ਪਹਿਚਾਣ ਕ੍ਰਿਸ਼ਨਾ ਦੇਵੀ ਵਾਸੀ ਜਾਪੂਵਾਲ ਵਜੋਂ ਹੋਈ ਹੈ। ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਉੱਥੇ ਹੀ ਜਦ ਧਾਰੀਵਾਲ ਪੁਲਿਸ ਥਾਣੇ ਵਿੱਚ ਜਾ ਕੇ ਗੱਲ ਕਰਨੀ ਚਾਹੀ ਤਾਂ ਉਹਨਾਂ ਬਿਨਾਂ ਕੈਮਰੇ ਤੋਂ ਕਿਹਾ ਕਿ ਅਸੀਂ ਮਾਮਲਾ ਦਰਜ ਕਰ ਰਹੇ ਹਾਂ ਅਤੇ ਦੋਸ਼ੀਆਂ ਨੂੰ ਕਿਸੇ ਵੀ ਕੀਮਤ 'ਚ ਬਖਸ਼ਿਆ ਨਹੀਂ ਜਾਵੇਗਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸੋਨੂ ਆ।
ਕੀ ਨਾਂ ਤੁਹਾਡਾ?
ਮੇਰਾ ਕੱਚਾ ਨਾਂ ਸੋਨੂ, ਪੱਕਾ ਜਤਿੰਦਰ ਕੁਮਾਰ ਆ।
ਕਿੱਥੋਂ ਰਹਿਣ ਵਾਲੇ?
ਮੇਰਾ ਨਾਂ ਪਿੰਡ ਜਾਪੂਵਾਲ ਆ ਜੀ।
ਕੀ ਗੱਲ ਹੋਈ ਆ?
ਗੱਲ ਭਾਜੀ ਕੁਛ ਨਹੀਂ, ਮਕਾਨ ਬਣਾਉਣ ਡੇ ਸੀ ਆਪਣਾ। ਅਸੀਂ ਪਹਿਲਾਂ ਤਾਂ ਬਣਾ ਲਏ ਦਾ ਵਾ। ਪਹਿਲਾਂ ਵੀ ਝਗੜਾ ਹੋਇਆ ਸੀ ਸਾਡਾ, 4 ਇੰਚੀ ਪਰਦੇ ਦਾ ਹੋਇਆ ਸੀ ਕਿ ਸਰਪੰਚ ਨੇ ਕਿਹਾ ਸੀਗਾ ਕਿ ਥੱਲੇ ਤੇਰੇ ਰਤੇ ਨਹੀਂ ਕਿਸੇ ਨੇ ਸ਼ੇਰ ਨੇ। ਇਹਨਾਂ ਨੇ ਪਹਿਲਾਂ ਹੀ ਸਾਡੇ ਨਾਲ ਮਾਰ ਕਟਾਈ ਕੀਤੀ ਹੈ ਵੱਡੇ ਜਵਾਈ ਨੇ ਇਹਨਾਂ ਨੇ।
ਕਿਹੜਾ ਵੱਡਾ ਜਵਾਈ, ਕਿਹਨਾਂ ਦਾ?
ਇਹ ਸਾਡੇ ਚਾਚੇ ਦਾ ਜਵਾਈ ਵੱਡਾ।
ਅੱਛਾ।
ਚਲੋ ਉਹ ਵੀ ਇਹਨਾਂ ਨੇ ਪਰਚਾ ਪੁਰਚਾ ਕਰਕੇ ਗੱਲ ਗੁੱਲ ਮੁੱਕ ਗਈ। ਅੱਜ ਇਹ ਕਮਰੇ ਪਾਉਣ ਲੱਗੇ, ਸਾਡੇ ਨਾਲ ਖੁੰਦਕ ਬਾਜ਼ੀਆਂ ਲੈਂਦੇ ਆਏ ਆ।
ਹਾਂ।
ਅੱਜ ਇਹਨਾਂ ਨੇ ਉੱਚੀਆਂ ਕੰਧਾਂ ਲੈਂਟਰ ਤੱਕ ਕਰ ਲਈਆਂ, ਸਾਡੀ ਅੰਦਰ ਨੂੰ ਕੰਧ ਕੱਢਣ ਡੇ। ਮੈਂ ਮਾੜਾ ਮਿਸਤਰੀ ਨੂੰ ਕਿਹਾ, ਮੈਂ ਮਿਸਤਰੀ ਸਾਹਿਬ ਆਪਣੀ ਕੰਧ ਸਿੱਧੀ ਕਰਕੇ ਕਾਕਾ ਕੱਢ। ਇਹਨਾਂ ਦਾ ਨਿੱਕਾ ਜਵਾਈ ਆਇਆ, ਦੋਵੇਂ ਜਵਾਈ ਆਏ, ਸਾਰੇ ਇੱਟ ਮਾਰਤੀ ਸਾਡੇ ਇਹਨਾਂ ਨੇ, ਵੱਟਾਂ ਬੜੇ ਵਗਾ ਲੱਪੇ।
ਕਿਹਦੇ ਵੱਜੀ ਆ?
ਮੇਰੀ ਮਾਤਾ ਦੇ ਇੱਟ ਮਾਰਤੀ ਸਿਰ 'ਚ ਉਹਨਾਂ ਨੇ।
ਡੈਥ ਹੋ ਗਈ ਆ?
ਡੈਥ ਹੋ ਗਈ ਉਹਨਾਂ ਦੀ।
ਮੌਕੇ ਤੇ ਹੋ ਗਈ?
ਹਾਂਜੀ, ਹਾਂਜੀ ਭਾਜੀ, ਮੌਕੇ ਤੇ। ਘਰ ਜਾ ਕੇ ਦੇਖ ਲਓ ਤੁਸੀਂ, ਸਾਰਾ ਖੂਨ ਬੜਾ ਵਗਿਆ।
ਕਿੰਨੇ ਜਣੇ ਸੀ ਜਿਹੜੇ ਇੱਟਾਂ ਮਾਰਨ ਦੇ ਸੀ?
ਭਾਜੀ, ਇੱਕ ਸਾਲਾ ਸੀ ਉਹਦਾ, ਇੱਕ ਜਵਾਈ ਸੀ।
ਹਾਂ। ਹਾਂ।
ਦੋਵੇਂ ਜਵਾਈ ਸੀ, ਕੁੜੀਆਂ ਵੀ ਹੈਗੀਆਂ ਸੀ, ਪਿਓ ਵੀ ਹੈਗਾ ਸੀ ਨਾਲ। ਸਾਰਾ ਟੱਬਰ ਹੀ ਆ ਭਾਜੀ, ਜਾ ਕੇ ਵੇਖ ਲਓ। ਅਰੇ ਮੈਂ ਬੜੀ ਮੁਸ਼ਕਲ ਬਚਾਅ ਕੀਤਾ ਭਾਜੀ ਆਪਣਾ।
ਕਿੰਨੇ ਵਜੇ ਦੀ ਘਟਨਾ ਹੈ?
ਭਾਜੀ, 1-1:30 ਵਜੇ ਦੀ ਗੱਲ ਆ, 12-1 ਵਜੇ ਦੇ ਵਿੱਚ ਵਿੱਚ।
ਹਾਂ।
ਹਾਏ।
ਕੀ ਮੰਗ ਕਰਦੇ ਹੋ?
ਮੰਗ ਭਾਜੀ, ਸਾਨੂੰ ਇਨਸਾਫ ਚਾਹੀਦਾ, ਸਾਡੀ ਮਾਂ ਮਰ ਗਈ।
ਪੁਲਿਸ ਨੂੰ ਦੱਸਿਆ?
ਪੁਲਿਸ ਆਈ ਦੀ ਆ, ਘਰ ਗਈ ਆ ਪੁਲਿਸ।
ਹਾਂ।
ਹਾਂਜੀ ਹਾਂਜੀ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਥਾਣਾ ਭਾਜੀ ਧਾਰੀਵਾਲ ਪੈਂਦਾ ਜੀ।
ਧਾਰੀਵਾਲ?
ਹਾਂਜੀ।
ਅੱਛਾ।
ਉਹ ਮੇਰੀ ਮਾਂ ਨੇ ਅੱਗੇ ਵੀ ਇਹਨਾਂ ਨੇ ਮਾਰਿਆ ਭਾਜੀ।
ਉਹ ਤੁਹਾਡੀ ਮਦਰ ਤੇ ਸੱਟਾਂ ਲੱਗੀ, ਹੋਰ ਕਿਹਦੇ ਲੱਗੀ ਆ?
ਮੇਰੇ ਭਾਜੀ, ਮੇਰੇ ਮੈਂ ਮਗੂਟੇ ਤੇ ਵੱਜ ਗਈ, ਮੈਂ ਆਪਣਾ ਬਚਾਅ ਕਰ ਲਿਆ।
ਹਾਂ।
ਹਾਂਜੀ, ਮੈਂ ਆਪਣਾ ਬਚਾਅ ਕਰ ਲਿਆ, ਮੇਰੇ ਵਿੱਚ ਵੱਜ ਚੱਲੀ, ਬੜੇ ਇੱਟਾਂ ਮਾਰੀ ਉਹਨਾਂ ਨੇ।
ਮਦਰ ਦੀ ਮੌਕੇ ਤੇ ਡੈਥ ਹੋ ਗਈ?
ਹਾਂਜੀ ਹਾਂਜੀ, ਉੱਥੇ ਥੱਲੇ ਡਿੱਗ ਗਈ ਉਹ ਵਿਚਾਰੀ ਨਾਲ।
ਕਿੰਨੇ
ਮੈਂ ਹੀ, ਮੇਰੀ ਮਾਤਾ ਸੀ ਤੇ ਮੇਰੀ ਨਾਲ ਦੀ ਸੀਗੀ।
ਹਾਂ।
ਮੇਰੀ ਸਿਸਟਰ ਹੀ ਨਾਲ, ਉਹ ਵੀ ਨਹੀਂ, ਮੈਂ ਹੀ ਤਿੰਨੇ ਚਾਰੇ ਜਣੇ ਘਰ ਹੀ ਭਾਜੀ ਬਸ। ਮੇਰਾ ਨਿੱਕਾ ਬ੍ਰਦਰ ਕੰਮ ਤੇ ਗਿਆ ਸੀਗਾ।
ਹਾਂ ਹਾਂ।
ਹਾਂਜੀ ਹਾਂਜੀ, ਉਹਨੂੰ ਮੈਂ ਫੋਨ ਕਰਕੇ।
ਜਵਾਈ ਕਿੱਦਾਂ ਲੱਗੇ ਰਹਿੰਦਾ ਉੱਥੇ?
ਜਵਾਈ ਭਾਜੀ ਆ ਉਹ ਕੰਮ ਕਰਾਉਂਦਾ ਨਾ, ਉਹਨਾਂ ਦੀ ਸਪੋਰਟ ਕਰਦਾ ਭਾਜੀ।
ਤੁਹਾਡੇ ਚਾਚੇ ਹੀ ਆ?
ਹਾਂਜੀ ਹਾਂਜੀ, ਸਪੋਰਟ ਕਰਦਾ ਉਹਨਾਂ ਦੀ।
ਕੋਈ ਮੁਲਾਜ਼ਮ ਮੁਲਜ਼ਮ ਕੀ ਆ?
ਮੁਲਾਜ਼ਮ ਨਹੀਂ ਆ, ਦਿਹਾੜੀ ਤਾਂ ਪਈ ਆ, ਲੱਕੜ ਦਾ ਕੰਮ ਕਰਦਾ।
ਅੱਛਾ।
ਹਾਂਜੀ, ਉਹ ਉਹਨਾਂ ਨੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਨਹੀਂ ਤੇ ਮੈਂ ਧਰਨਾ ਲਾ ਲੈਣਾ ਮੈਂ ਇੱਥੇ, ਕੋਈ ਗੱਲ। ਹਾਂਜੀ, ਮੈਨੂੰ ਇਨਸਾਫ ਚਾਹੀਦਾ ਭਾਜੀ।
ਲਾਸ਼ ਰੱਖੋਗੇ ਸਰ?
ਹਾਂਜੀ ਹਾਂਜੀ ਹਾਂਜੀ, ਲਾਸ਼ ਰੱਖਾਂਗੇ ਨਹੀਂ ਤੇ ਇੱਥੇ।
ਮੈਡਮ, ਕੇਸ ਆਇਆ ਸੀ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜੀ ਸਾਡੇ ਕੋਲ ਬੋਡੀ ਆਈ ਸੀਗੀ, ਉਹ ਪਹਿਲੇ ਦੀ ਡੈਥ ਹੋ ਚੁੱਕੀ ਸੀ। ਉਹਨਾਂ ਦੇ ਪਰਿਵਾਰ ਵੱਲੋਂ ਇਹ ਦੱਸਿਆ ਗਿਆ ਕਿ ਲੜਾਈ ਝਗੜਾ ਹੋਇਆ ਹੈ, ਪਰ ਜਦੋਂ ਸਾਡੇ ਕੋਲ ਪਹੁੰਚੇ ਤਾਂ ਉਹ ਆਲਰੇਡੀ ਡੈਡ ਸੀਗੇ ਪੇਸ਼ੈਂਟ, ਤੇ ਆਪਾਂ ਉਹਨਾਂ ਦੀ ਪੁਲਿਸ ਇਨਫੋਰਮੇਸ਼ਨ ਕਰਤੀ ਹੋਈ ਹੈ ਤੇ ਬੋਡੀ ਜਿਹੜੀ ਹੈ ਉਹ ਮੋਰਚਰੀ 'ਚ ਸ਼ਿਫਟਡ ਹੈ।
ਕਿੱਥੋਂ ਦੇ ਰਹਿਣ ਵਾਲੇ ਇਹ?
ਇਹ ਜਾਪੂਵਾਲ ਦੇ ਰਹਿਣ ਵਾਲੇ ਸੀਗੇ।
ਜਾਪੋ।
ਕ੍ਰਿਸ਼ਨਾ ਦੇਵੀ ਸੀਗੀ, 60 ਸਾਲ ਉਮਰ ਸੀਗੀ।
ਤੁਹਾਡਾ ਨਾਮ ਕੀ ਮੈਮ?
ਮੇਰਾ ਨਾਮ doctor Nikita, emergency medical officer.